ਚੋਰ, ਠੱਗ, ਬਲੈਕਮੇਲਰ ਆਪਣੀਆਂ ਹਰਕਤਾਂ ਤੋਂ ਬਾਜ਼ ਨਹੀਂ ਆ ਰਹੇ। ਆਪਣੇ ਹੀ ਦੇਸ਼ ਦੇ ਵਾਸੀਆਂ ਨੂੰ ਲੁੱਟਣ ਦੇ ਵਿੱਚ ਕੋਈ ਕਸਰ ਨਹੀਂ ਛੱਡ ਰਹੇ। ਨਵਾਂਸ਼ਹਿਰ SBI bank ਦੀ NRI ਸ਼ਾਖਾ ਦੇ ਨੇੜੇ ਦੋ ਧੋਖੇਬਾਜ਼ ਠੱਗਾਂ ਨੇ ATM ਤੋਂ ਪੈਸੇ ਕਢਵਾਉਣ ਆਏ ਬਜ਼ੁਰਗ ਦਾ ATM card ਬਦਲ ਲਿਆ। ਪੀੜਤ ਔਰਤ ਨੇ ਦੱਸਿਆ ਕਿ ਮੇਰੇ ਪਿਤਾ SBI bank ਦੇ ATM ਵਿੱਚ ਪੈਸੇ ਕਢਵਾਉਣ ਆਏ ਸਨ ਅਤੇ ਉਹਨਾਂ ਨੇ ਪੈਸੇ ਕਢਵਾਉਣ ਲਈ ਜਦੋਂ ATM card machine ਵਿੱਚ ਪਾਇਆ ਤਾਂ ਇਹਨਾਂ ਠੱਗ ਵਿਅਕਤੀਆਂ ਨੇ ATM card ਬਦਲ ਲਿਆ ਅਤੇ ਸਾਡੇ ਪਿਤਾ ਨੂੰ ਇੱਕ ਹੋਰ ATM card ਦੇ ਦਿੱਤਾ ਅਤੇ ਕੁਝ ਹੀ ਸਮੇਂ ਬਾਅਦ ਉਹਨਾਂ ਠੱਗ ਵਿਅਕਤੀਆਂ ਨੇ ਸਾਡੇ ATM card ਤੋਂ 1,30,000 ਰੁਪਏ ਕਢਵਾ ਲਏ। ਇਸ ਘਟਨਾ ਦਾ ਪੁਲਿਸ ਨੂੰ ਸੂਚਿਤ ਕੀਤਾ ਗਿਆ। ਪੁਲਿਸ ਨੇ ਇਸ ਦੀ ਜਾਂਚ ਸ਼ੁਰੂ ਕੀਤੀ ਅਤੇ ਇਸ ਘਟਨਾ ਦੀ ਵੀਡੀਓ ATM card ਵਿੱਚ ਲੱਗੇ CCTV ਕੈਮਰੇ ਵਿੱਚ ਵੀ ਕੈਦ ਹੋਈ ਹੈ ਕਿ ਕਿਸ ਤਰ੍ਹਾਂ ਇਹ ਠੱਗ ਚਲਾਕੀ ਨਾਲ ATM card ਬਦਲ ਦਿੰਦੇ ਸਨ। ਪੁਲਿਸ ਨੇ ਲੋਕਾਂ ਨੂੰ ਲੁੱਟਣ ਵਾਲੇ ਇਹਨਾਂ ਦੋ ਵਿਅਕਤੀਆਂ ਨੂੰ ਬੈਂਕ ਦੇ ਲਗਭਗ 40-50 ATM card ਸਮੇਤ ਗ੍ਰਿਫਤਾਰ ਕਰ ਲਿਆ ਹੈ।
ਸਰ, ਇਹਨਾਂ ਨੇ ATM exchange ਕਰਦੇ ਨੇ ਬਜ਼ੁਰਗਾਂ ਦਾ ਸਪੈਸ਼ਲੀ। ਸਪੈਸ਼ਲ ਮੈਂ ਵੀ ਇਹਦੇ ਵਿੱਚ ਆਈ ਹਾਂ, 1,30,000 ਰੁਪਏ ਦੀ ਹੇਰਾਫੇਰੀ ਕੀਤੀ।
ਕਬ ਦੀ ਗੱਲ ਹੈ ਇਹ?
22, 20 ਤਰੀਕ ਦੀ।
ਇਹ 20 ਤਾਰੀਖ ਦੀ, 20 ਅਪ੍ਰੈਲ ਦੀ।
ਹਾਂਜੀ।
ਕਿਹੜੇ ATM bank ਤੋਂ ਹੋਇਆ ਸੀ?
ਇਸੇ ATM ਤੋਂ।
ਕਿਹੜੇ ATM bank ਤੋਂ ਹੋਇਆ ਸੀ?
ਇਸੇ ATM ਤੋਂ ਹੋਇਆ।
ਇਹ ਮੁੰਡੇ ਉੱਥੇ ਪਹਿਲੇ ਖੜੇ ਸੀਗੇ ਅੰਦਰ ਮੇ?
ਇਹ ਸਰ ਗਏ ਹੈ।
ਹਾਂ।
ਇਹ ਸਰ ਦੋ ਜਣੇ ਸੀਗੇ।
ਅੱਛਾ ਜੀ।
ਇੱਕ ਜਣਾ ਪਹਿਲਾਂ ਅੰਦਰ ਵੜਿਆ, ਉਹ ਫਾਦਰ ਸਾਹਿਬ ਨੂੰ ਸਟੇਟਮੈਂਟ ਕਢਾਉਣ ਚ ਪ੍ਰੋਬਲਮ ਆ ਰਹੀ ਸੀ, ਉਹ ਆਪਣਾ ਕਰ ਰਹੇ ਸੀ, ਇਹਨਾਂ ਨੇ ਜਾ ਕੇ ਇਨਵੋਲਵ ਹੋ ਕੇ ATM exchange ਕਰਕੇ ਫਿਰ ਸਰ ਉਹਨਾਂ ਨੇ 1,30,000 ਰੋਜ਼ ਦੇ, ਔਰ ਜਦ ਤੱਕ ਮੈਨੂੰ ਪਤਾ ਲੱਗਿਆ, ਮੇਰੇ ਦੇਖਦੇ ਦੇਖਦੇ ਅਕਾਊਂਟ 'ਚ 1,30,000 ਇਹਨਾਂ ਨੇ ਮਿੰਟੋ ਮਿੰਟੀ ਕਢਾ ਲਿਆ।
ਤੁਸੀਂ ਕੰਪਲੇਂਟ ਕੀਤਾ ਸੀ ਥਾਣੇ 'ਚ ਉਸ ਸਮੇਂ?
ਸਰ, ਕੰਪਲੇਂਟ ਕੀਤੀ, ਉਹਨਾਂ ਨੇ ਸਾਈਬਰ ਕ੍ਰਾਈਮ ਵਾਲਿਆਂ ਨੂੰ ਇੱਕ ਤੇ ਰੈਫਰ, ਉਸ ਤੋਂ ਬਾਅਦ ਮੇਰਾ ਕੋਈ ਐਕਸ਼ਨ ਨਹੀਂ ਹੋਇਆ।
ਚਲੋ, ਅੱਜ ਫੜੇ ਗਏ ਦੋਨੋਂ ਮੁੰਡੇ?
ਇਹਨਾਂ ਨੇ ਬਹੁਤ ਵਧੀਆ ਕੰਮ ਕੀਤਾ, ਸਾਡੇ ਨਾਲ ਨੇ ਸਾਡੇ ਇਹ, ਇਹਨਾਂ ਨੇ ਹੁਣ।
ਬੈਂਕ ਵਾਲੇ ਨੇ ਫੜਿਆ ਜੀ?
ਇਹ ਮੈਨੂੰ ਕੁਛ ਨਹੀਂ ਪਤਾ, ਮੈਂ ਤਾਂ ਆਪ ਡਿਊਟੀ ਤੋਂ ਆਈ ਹਾਂ ਸਰ, ਮੈਨੂੰ ਤਾਂ ਇਹ ਪਤਾ ਕਿ ਫੜ ਹੋ ਗਏ ਆ।
ਚਲੋ ਠੀਕ ਹੈ। ਦੋ ਮੁੰਡੇ ਫੜੇ ਗਏ। ਤੁਹਾਡਾ ਨਾਮ ਕੀ ਹੈ ਜੀ?
ਮੇਰਾ ਨਾਮ ਭਾਜੀ ਦਿਲਬਾਗ ਰਾਏ।
ਹਾਂ, ਕੀ ਮਾਮਲਾ ਕੀ ਹੈ ਪੂਰਾ?
ਭਾਜੀ, ਸਾਡੇ ATM 'ਚ ਨੇ ਪੈਸੇ ਕਢਵਾ ਲਏ ਸੀਗੇ ਜੀ।
ਕਦ ਦੀ ਗੱਲ ਹੈ?
ਇਹ ਹੋ ਗਈ 15-20 ਦਿਨ।
ਕਿਹੜੇ ਬੈਂਕ, ਕਿਹੜੇ ATM bank ਤੋਂ?
SBI ਤੋਂ।
ਹਾਂਜੀ ਹਾਂਜੀ ਸਰ, ਫਾਦਰ ਸਾਹਿਬ ਆਏ ਸੀਗੇ ਮੇਰੇ ਤੇ ਨਾਲ ਬੱਚਾ ਸੀਗਾ, ਤੇ ਇਹਨਾਂ ਨੇ ਹੁਸ਼ਿਆਰੀ ਦੇ ਨਾਲ ਏਟੀਐਮ ਚੇਂਜ ਕਰ ਲਿਆ ਤੇ ਪਾਸਵਰਡ ਵੀ ਦੇਖ ਲਿਆ ਵੀ ਕਿਹੜਾ ਭਰਦੇ ਆ, ਤੇ ਆਪਣਾ ਏਟੀਐਮ ਸਾਨੂੰ ਡੈਡੀ ਉਹਨਾਂ ਨੂੰ ਫੜਾਤਾ ਤੇ ਸਾਡੇ ਵਾਲਾ ਲੈ ਗਏ।
ਕਿੱਦਾਂ ਹੋਇਆ ਸਾਰਾ ਮਾਮਲਾ, ਕਿੱਦਾਂ ਹੋਇਆ ਸੀ? ਹਾਂ। ਅੱਛਾ ਜੀ। ਕਿੰਨੇ ਪੈਸੇ ਸੀਗੇ?
1,40,000 ਕਢਾਇਆ ਜੀ।
ਤੁਸੀਂ ਕੰਪਲੇਨ ਕੀਤਾ ਸੀ ਥਾਣੇ 'ਚ?
ਹਾਂਜੀ ਹਾਂਜੀ, ਸਭ ਕੁਝ ਕੀਤਾ ਹੋਇਆ।
ਹੁਣ ਬੰਦੇ ਫੜੇ ਗਏ?
ਹਾਂਜੀ ਹਾਂਜੀ, ਫੜ ਲਏ।
ਅੱਜ ਬੰਦਾ ਕਿਵੇਂ ਫੜਿਆ ਗਿਆ?
ਅੱਜ ਜੀ ਏਟੀਐਮ ਵਾਲਿਆਂ ਨੇ ਫੜੇ ਜੀ, ਇਹਨਾਂ ਦੀ ਬੈਂਕ ਵਾਲਿਆਂ ਦੀ ਆ ਜੀ, ਬੈਂਕ ਵਾਲਿਆਂ ਨੇ ਫੜੇ।
ਬੈਂਕ ਵਾਲੇ ਹੋਸ਼ਿਆਰੀ 'ਚ ਫੜਿਆ ਗਿਆ ਦੋ ਬੰਦੇ, ਹੈਂ?
ਹਾਂਜੀ ਹਾਂਜੀ ਹਾਂਜੀ, ਸਾਨੂੰ ਫੋਨ ਆਇਆ ਸੀ ਤਾਂ ਮੈਂ ਕਿਹਾ ਸਾਨੂੰ ਤਾਂ ਜੀ ਆਪਣਾ ਸਾਡਾ ਇਨਸਾਫ ਹੋਣਾ ਚਾਹੀਦਾ ਸਾਡਾ ਜੀ।
ਕੀ ਕਹਿਣਾ ਚਾਹੁੰਦੇ ਹੋ ਤੁਸੀਂ? ਮਾਮਲਾ ਦਰਜ ਕਰਾਓਗੇ ਤੁਸੀਂ?
ਹਾਂਜੀ ਹਾਂਜੀ, ਸਾਰਾ ਕੁਝ ਹੋਇਆ ਹੀ ਪਹਿਲੋਂ ਕਰਾਇਆ ਜੀ ਅਸੀਂ।
ਠੀਕ ਹੈ, ਓਕੇ, thank you.
ਹਾਂਜੀ।
ਕਿਹੜੇ ਬੈਂਕ ਦੇ ਤੁਸੀਂ ਮੈਨੇਜਰ ਹੋ?
ਮੈਂ ਬਖਤਾਵਰ ਚੰਦ ਮੇਰਾ ਨਾਮ ਹੈ, ਬ੍ਰਾਂਚ ਮੈਨੇਜਰ ਹਾਂ, ਸਪੈਸ਼ਲ NRE branch.
ਕੀ ਪੂਰਾ ਮਾਮਲਾ ਕੀ ਹੈ?
ਇਹ ਕੋਈ ਪਹਿਲਾਂ ਵੀ ਇੱਕ ਦਿਨ ATM ਚੋਂ ਇਦਾਂ ਪੈਸੇ, ਜਾਲੀ ਪੈਸੇ ਕਢਾ ਕੇ ਲੈ ਗਏ ਸੀ ਤੇ ਇਹ ਅੱਜ ਵੀ ਆਏ ਆ। ਤੇ ਅਸੀਂ ਜਦੋਂ ਇਹਨਾਂ ਨੂੰ PCR ਨੂੰ ਰਿਪੋਰਟ ਕਰਤੀ ਕਿ ਇੱਦਾਂ ਅਣਪਛਾਤੇ ਬੰਦੇ ਹੈਗੇ ਨੇ, ਉਹਨਾਂ ਨੇ ਆ ਕੇ ਇਹਨਾਂ ਨੂੰ ਦਬੋਚ ਲਿਆ।
ਤੁਸੀਂ ਪਹਿਚਾਨ ਲਿਆ ਸੀ ਪਹਿਲੇ?
ਸਾਡੇ ਕੋਲ ਕੁਝ ਫੋਟੋਆਂ ਖਿੱਚ ਕੇ ਰੱਖੀਆਂ ਹੋਈਆਂ ਸੀ ਅਸੀਂ।
ਤੁਸੀਂ ਪਹਿਚਾਨ ਲਿਆ ਸੀ?
ਹਾਂ, ਔਰ ਇਹਨਾਂ ਨੇ ਆ ਕੇ ਦਬੋਚ ਲਿਆ ਗਿਆ।
ਤੁਸੀਂ ਅੰਦਰ ਫੜ ਕੇ ਰੱਖੇ ਸੀ, ਪੁਲਿਸ ਨੂੰ ਤੁਸੀਂ ਭੇਜਦੇ?
ਨਹੀਂ, ਅਸੀਂ ਨਹੀਂ ਫੜਿਆ ਤੇ ਉਹ ਅਸੀਂ ਦੱਸ ਦਿੱਤਾ ਸੀਗਾ ਕਿ ਇਹ ਬੰਦੇ ਹੈਗੇ ਨੇ, ਦਬਾ ਦਬ ਇਹਨਾਂ ਦੇ ਗਸ਼ਤ ਚੱਲਦੀ ਪਈ ਸੀ, ਇਹਨਾਂ ਨੇ ਆ ਕੇ ਦਬੋਚ ਲਿਆ ਔਰ ਪਛਾਣ ਲਿਆ।
ATM ਕਿੰਨੇ ਸੀਗੇ ਉਸੇ ਕੋਲ?
ਇਹਦੇ ਕੋਲ ਘੱਟੋ ਘੱਟ 50-60 ATM ਹੈਗੇ ਸੀ।
50-60 ATM ਹੈ।
ਹਾਂਜੀ।
ਇਹ ਹੈ ਕਿੱਥੇ? ਇਹ ਲੋਕਲ ਪਤਾ ਲੱਗਿਆ ਬੰਦਾ ਹੈਗਾ?
ਇਹ ਕਹਿੰਦੇ ਤੇ ਆਪਣੇ ਆਪ ਨੂੰ ਕਹਿੰਦੇ ਜੀ ਅਸੀਂ ਜਲੰਧਰ ਦੇ ਰਹਿਣ ਵਾਲੇ ਆ, ਪਰ ਇਹ ਪਤਾ ਐਕਚੁਅਲੀ ਆਪਣਾ ਨਾਮ ਨੂਮ ਸਹੀ ਨਹੀਂ ਦੱਸਦੇ। ਇੱਕ ਉਹਨਾਂ ਕੋਲ ਮੋਟਰਸਾਈਕਲ ਹੈ ਤੇ ਇਹ ਮੋਟਰਸਾਈਕਲ ਤੇ ਆਉਂਦੇ ਨੇ ਤੇ ਅਕੜਦੇ ਨੇ, ਲੇਕਿਨ ਸਾਡੇ ਗਾਰਡ ਬਹੁਤ ਸਤਰਕ ਰਹਿੰਦਾ ਹੈਗਾ। ਤੇ ਜਦੋਂ ਪਹਿਲਾ ਇਨਸੀਡੈਂਟ ਹੋਇਆ ਤੇ ਗਾਰਡ ਕਹਿੰਦਾ ਕਿ ਮੈਂ ਹਰ ਵੇਲੇ ਸਤਰਕ ਰਹਿੰਦਾ ਸੀ।
ਧਿਆਨ ਰੱਖਾਂਗਾ।
ਹਾਂ, ਸਤਰਕ ਰਹਿੰਦਾ ਸੀ।
ਉਹ ਪਹਿਲੇ ਕੈਮਰੇ 'ਚ ਵੀਡੀਓ ਆ ਗਈ ਉਹਨੇ, ਫੋਟੋ ਆ ਗਈ ਉਹਨੇ ਜੀ ਨਾ, ਤਾਂ ਹੀ ਪਹਿਚਾਨ ਹੋ ਗਿਆ।
ਹਾਂ, ਵੀਡੀਓ ਸੀ ਕੈਮਰੇ ਸੀ ਔਰ ਉਸ ਕਸਟਮਰ ਨੂੰ ਬੁਲਾ ਕੇ ਉਹ ਵੀ ਇਹਨਾਂ ਨੂੰ ਮਿਲਾਤਾ, ਉਹ ਪੁਲਿਸ ਨੂੰ ਲਿਖ ਕੇ ਕਰ ਦੇਗਾ ਸਾਰਾ ਕੁਝ।
ਹੁਣ ਪੁਲਿਸ ਲੈ ਗਈ ਹੁਣ।
ਹਾਂਜੀ, ਪੁਲਿਸ ਲੈ ਗਈ ਹੋਈ ਹੈ।
ਚਲੋ, thank you. ਤੁਹਾਡੀ ਮਸਲਾ ਕੀ ਹੈ?
ਮੈਂ ਤੁਹਾਡੇ ਸਾਹਮਣੇ ਆਏ ਹੀ ਅਜੇ ਬੰਦੇ ਇਹ ਹੇਰਾਫੇਰੀ ਕਰਦੇ ਸੀਗੇ, ਫੜਾਏ ਆ, ਇਨਵੈਸਟੀਗੇਸ਼ਨ ਕਰਾਂਗੇ, ਸਾਰਾ ਦੇਖ ਲੈਂਦੇ ਕੀ ਹੈ।
ਪਤਾ ਲੱਗਾ ਜੀ, ਕਹਿੰਦੇ 100 ਤੋਂ ਵੱਧ ATM card ਮਿਲੇ ਇਹਨੂੰ।
ਮੈਂ ਅਜੇ ਤੁਹਾਡੇ ਸਾਹਮਣੇ ਫੜਿਆ, ਮੈਂ ਤਾਂ ਤੁਹਾਡੇ ਸਾਹਮਣੇ ਆਇਆ ਹੀ ਆ 2 ਮਿੰਟ ਦੇ ਵਿੱਚ ਸਾਰੇ ਇਨਵੈਸਟੀਗੇਸ਼ਨ ਕਰਕੇ ਹੁਣੇ ਅਸੀਂ 1 ਘੰਟੇ 'ਚ ਕਲੀਅਰ ਕਰ ਦਾਂਗੇ।
ਸਿਲਾਈ ਹੈ ਨਹੀਂ।
ਕਿਸੇ ਦਾ ਚੁੱਕਿਆ ਵਾ।
ਨਹੀਂ, ਦੇਖ ਲਿਆ ਉਹਦਾ ਹਿਸਾਬ ਕਿਤਾਬ।
ਉਹ ਹੈ ਨਹੀਂ ਕਿ ਚੋਰੀ ਇਦਾਂ ਕੀਤਾ।
ਉਹਦਾ ਅੱਗੇ ਅੱਗੇ ਚੋਰੀ ਕੀਤੇ ਹੁੰਦੇ ਆ।
ਤੁਹਾਡਾ ਵੀ ਕਿਸੇ ਨੂੰ ਦਊਗਾ, ਤੁਹਾਡੇ ਵੀ ਕਾਰਡ ਅੱਗੇ ਕਿਤੇ ਵੰਡ ਦੇਣਾ।
ਹੁਣ ਤੁਹਾਡਾ ਕਿਤੇ ਉਧਰ ਦੇ ਦੇਣ ਲੱਗੇ।
ਜਦੋਂ ਬੰਦ ਹੋ ਗਏ ਅੱਗੇ ਰਸ ਚੜਦਾ ਕਰਨਾ ਉਹਨੇ, ਅੱਗੇ ਦੇ ਦੇਣਾ ਕਿਸੇ ਨਾ ਕਿਸੇ ਨੇ।
ਉਹ ਤਾਂ ਮੈਂ ਟ੍ਰਾਂਜੈਕਸ਼ਨ ਸਰ, ਉਹ ਦੇਖੋ ਕਢਾਈ ਆ ਰਿਹਾ।
ਨਹੀਂ ਫਾਇਦਾ ਨਹੀਂ।
ਮੈਂ ਪੰਜ ਐਂਟਰੀ ਕੀਤੀਆਂ।
ਕੈਸ਼ ਪਰ ਨਿਕਲਣਾ ਨਹੀਂ, ਕੈਸ਼ ਹੁਣ ਨਿਕਲਣਾ ਹੈ। ਤੇਰੀ ਲਿਮਟ ਕਿੰਨੀ ਸੀ ATM ਦੀ? ਨਹੀਂ,
40,000 ਤੱਕ ਕਢਾ ਸਕਦਾ ਇੱਕ ਦਿਨ ਚ।
40।
ਉਹ ਸ਼ਕਲ ਨੂੰ ਬੁਰਾ ਹੈ।
ਸ਼ਕਲ ਤਾਂ ਮੇਰੀ ਹੁਣ ਦੇਖ ਲਈ, ਹੁਣ ਦੇਖ ਲਈ ਸ਼ਕਲ ਹੀ ਹੁਣ।
ਬੰਦੇ ਦਾ ਮਲੱਠਾ ਪਛਾਣ ਹੋ ਜਾਂਦਾ ਜੀ। ਬਾਹਰ ਆਪਣੇ ਕੈਮਰਾ ਲੱਗਿਆ ਜੀ ਬਾਹਰ ਐਂਟਰੀ ਦੇ, ਜਿੱਥੇ ਵਾਹੀਕਲ ਵੂਕਲ ਖੜੇ ਹੁੰਦੇ।
ਐਂਟਰੀ ਦੇ ਵੀ ਕੈਮਰਾ ਹੈ, ਐਂਟਰੀ ਦੇ ਵੀ ਹੈਗਾ ਕੈਮਰਾ।
ਐਂਟਰੀ ਦਾ ਸਰ ਦੇਖਣਾ ਕਿਹੜੇ ਵਹੀਕਲ ਤੇ ਆਇਆ, ਉਹਦਾ ਨੰਬਰ ਨੋਟ ਕਰ ਲੈਂਦੇ ਹੋਏ।
ਇੱਦਾਂ ਬੜੀ ਨੰਬਰ ਮੇਰੇ ਕੋਲ ਟੈਕਸੀ ਸੀ, ਉਹ ਪਿੱਛੇ ਖੜੇ
ਉਹ ਪਤਾ ਨਹੀਂ ਕਿੱਥੇ ਖੜਾ ਕਰਕੇ ਆਇਆ ਹੁਣ ਮੋਟਰਸਾਈਕਲ।
ਚਲੋ ਦੇਖ ਲੈਂਦੇ ਆ ਇੱਕ ਵਾਰ, ਆਪਾਂ ਨੂੰ ਚੈੱਕ ਕਰਨੇ 'ਚ ਕੋਈ ਇਤਰਾਜ਼ ਨਹੀਂ।
ਇਹ ਬੰਦਾ ਆਉਂਦਾ HDFC ਚ ਘੁੰਮ ਕੇ, HDFC ATM ਨੂੰ ਘੁੰਮ ਕੇ ਫਿਰ ਸਾਡੇ ATM 'ਚ ਵੜਦਾ ਆ ਕੇ।
ਹੁਣ ਆਈ ਜਾਂਦਾ ਸਰ।
ਹੁਣ ਨਹੀਂ ਆਊਗਾ,
ਹੈ, ਹੁਣ ਨਹੀਂ ਆਉਂਦਾ।
2-3 ਮਹੀਨੇ ਨਹੀਂ ਆਉਣਾ।
ਨਹੀਂ ਨਹੀਂ ਨਹੀਂ, ਆਹ ਥੋੜ੍ਹੇ ਦਿਨਾਂ ਦੀ ਗੱਲ ਹੈ, ਆਹ ਥੋੜ੍ਹੇ ਦਿਨਾਂ ਦੀ ਗੱਲ ਹੈ।
ਹਾਂ, ਐਤਵਾਰ ਦੀ ਗੱਲ ਆ ਜੀ ਹੁਣ।
ਜਿਹੜਾ ਬੰਦੇ ਦਾ ਫੌਜੀ ਦਾ ATM ਲੈ ਗਿਆ
ਥੋੜੇ ਦਿਨ ਚ
ਪਿੰਨ ਬਣਾ ਕੇ, ਜਿਹੜਾ ਕਹਿੰਦਾ 40,000 ਪੇਮੈਂਟ ਨਿਕਲ ਗਿਆ, ਉਹਨੂੰ ਦੜਾ ਦੜ ਮੈਸੇਜ ਆਉਣ ਲੱਗ ਪਿਆ।
ਕਰੋਗੇ। ਇਹ ਜਿਸ ਏਰੀਏ ਜਾਂਦੇ ਨਾ।
ਉਹ ਬਾਹਰ ਕੋਈ ਬੰਦਾ ਖੜਾ ਇਹਦੇ ਨਾਲ।
ਪੁਲਿਸ ਵਿੱਚ ਤੁਹਾਡੇ ਨਾਲ ਹੈ?
ਬ੍ਰਦਰ ਨਹੀਂ, ਪੁਲਿਸ ਵਾਲੇ ਤਾਂ ਚਲ ਗਏ।
ਇਹਨਾਂ ਨਾਲ ਬੜਾ ਟਾਈ ਅਪ ਹੁੰਦਾ ਪੁਲਿਸ ਵਾਲਿਆਂ ਨਾਲ। ਜਿਹੜੇ ਵੀ ਏਰੀਏ ਜਾਂਦੇ ਨੇ, ਉੱਥੇ ਪਹਿਲਾਂ ਲੱਖ ਰੁਪਏ ਲੈ ਕੇ ਜਾਂਦੇ ਨੇ ਉੱਥੇ, ਤੁਹਾਡੇ ਏਰੀਏ 'ਚ ਆਏ ਆ।
ਫਿਰ ਉਹਨਾਂ ਦਾ ਫੜ ਅਸੀਂ ਫੜ ਵੀ ਲਈਏ, ਫਿਰ ਉਹਦਾ ਕੀ ਫਾਇਦਾ?
ਫਿਰ ਕੀ ਕਰੋਗੇ? ਉਹ ਫੜੇ ਵੀ ਜਾਂਦੇ ਨੇ। ਅਸੀਂ ਫੜੇ ਸੀ ਇੱਦਾਂ, ਮੁੜ ਕੇ ਅਸੀਂ ਵੀ ਤਰੀਕਾ ਤੇ ਜਾਂਦੇ ਰਹੇ। ਫਿਰ ਇੱਕ ਬੰਦਾ ਸੀਗਾ ਫੌਜੀ, ਉਹ ਕਹਿੰਦਾ, ਉਹ ਰੋਜ਼ ਪੁੱਛਣ ਜਾਂਦੇ ਥਾਣੇ ਕਿ ਇਹਦੀ ਜ਼ਮਾਨਤ ਕਦੋਂ ਹੋਣੀ ਹੈ, ਜ਼ਮਾਨਤ ਕਦੋਂ ਹੋਣੀ ਹੈ। ਉਹ ਕਹਿੰਦਾ, ਤੂੰ ਦੱਸ। ਕਹਿੰਦਾ, ਇਹਨੂੰ ਮਾਰਨਾ।
ਅੱਛਾ।